ਉਹ ਸੀਖਾਂ ਦੀ ਡੱਬੀ ਤਾਂ ਲਿਆ ਦੇ।
ਉਹ ਉੱਤੇ ਬਣਾ। ਹਾਂ ਬਾਈ, ਕੀ ਬਣਿਆ? ਸੈੱਟ ਨੇ ਹੁਣ ਢੱਕਤਾ ਇਹਦੇ ਕੰਨ ਵੀ।
ਹਾਂਜੀ, ਵਾਹਿਗੁਰੂ ਖਾਲਸਾ ਵੀ ਫਤਿਹ ਜੀ। ਅੱਜ ਗੁਰੂ ਨਾਨਕ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਜੀ। ਇਹ ਸਵੇਰ ਪ੍ਰਭਾਤ ਫੇਰੀ ਕਰਨੀ ਹੈ ਜੀ। ਇਹ ਤਿਆਰੀ ਕਰ ਰਹੇ ਨੇ ਬੱਚੇ, ਬਹੁਤ ਜ਼ਿਆਦਾ ਧੁੰਦ ਹੈ।
ਠੀਕ ਹੈ,
ਇਹਨਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ। ਗੱਗੂ ਦੇ ਕਹਿੰਦੇ ਜੱਸੀ ਵੀ ਆ ਗਿਆ। ਆ ਗਏ ਬਾਈ, ਆ ਗਏ।
ਮੰਨੇ ਓਏ ਤਾਂ ਬਣਵਾ ਦੇ। ਹਾਂ ਹੈ ਓਏ, ਉਹ ਨੌ ਲੱਗੇ ਸੀ।
ਇੰਨਾ ਲੇਟ ਹੋ ਗਏ ਬਾਈ? ਠੀਕ ਆ।
ਇਹਦਾ ਮੌਕੇ ਤੇ ਐਂ ਕਰਦਾ ਵੇ, ਝੱਗਾ ਚੱਕਦਾ।
ਕਿਉਂ ਗੱਗੂ ਬਾਈ, ਲੋਟ ਆ?
ਠੀਕ ਆ ਬਈ।
ਹੈਂ?
ਓਏ ਉਹ ਤਾਂ ਕਰਦੇ।
ਆ ਸੋਢੀ ਝੰਡਾ ਮਾਰਦਾ ਸੀ ਤੇਰਾ ਇੱਕ।
ਉਹ ਤਾਂ ਮੇਰਾ ਫੋਨ ਹੀ ਚੱਕਦਾ।
ਕਿਆ ਕਹਿੰਦੇ ਮੁੰਡੇ? ਹਾਂ ਬਾਈ, ਠੀਕ ਆ, ਠੀਕ ਆ।
ਲਾਣਾ ਕਰੀ ਚੰਗਾ ਭਰਨਾ।
ਕਹਿੰਦੇ ਇੱਥੇ ਲਾ ਦਈਏ ਆਪਾਂ ਬਾਬੇ ਦੀ ਫੋਟੋ ਤੇ ਮਾਰ ਦਈਏ। ਪ੍ਰਸਾਦਾ ਛਕ ਆਇਆ ਵੀ ਜੱਸੀ?
ਹਾਂ।
ਆ ਗੱਗੂ ਤਾਂ ਖਾ ਕੇ ਆਊਗਾ।
ਉਹ ਸੋਢੀ ਫੋਨ ਹੀ ਚੱਕਦਾ ਯਾਰ।
ਸੋਢੀ ਘਰੀ ਆ।
ਚੱਲ ਕੇ ਆਈਏ ਘਰੇ।
ਉਹ ਹੁਣ ਅੱਧੀ ਰਾਤ ਹੋਈ ਪਈ ਆ।
ਉਹ ਨੌ ਹੀ ਵੱਜੇ ਨੇ ਤਾਂ।
ਨਹੀਂ ਨਹੀਂ,
ਹੂੰ
ਬਾ ਤੇਰੀ ਚਾਹ ਤਿਆਰ ਹੋਈ ਜਾਂਦੀ ਆ।
ਆ ਫੋਟੋ ਤੇ ਮੈਂ
ਕਹਿੰਦੇ ਕਹਿੰਦੇ ਮੁੰਡੇ ਫੋਟੋਆਂ ਲਾਉਣ ਲੱਗ ਗਏ ਸੀ।
ਹੈ ਓਏ, ਮਾੜੀ ਚਾਬੀ ਲਈ ਦੇਖਾ ਤਾਂ ਚੰਨਣ ਪੈਂਦਾ। ਓਏ ਆ ਲਾਈਟ ਹਾਂ, ਮਾੜੀ ਲਾਈਟ ਬੰਦ ਕਰੀ ਬਈ।
ਜੱਸੀ ਇਹੀ ਲਾਉਣੀ ਆ ਓਏ? ਲਓ ਜੀ,
ਉਹ ਦੇਖਣੇ ਉੱਥੇ ਲਾਈਟ ਵੀ ਤੇ ਪੈਂਦੀ ਆ ਫੋਟੋ ਤੇ।
ਦੇਖ ਲੈਣੇ ਜੀ।
ਆਹ ਇੱਧਰ
ਹੁਣ ਇੱਧਰ ਮੁੰਡੇ ਪੂਰੀ ਗੱਡੀ ਤਿਆਰ ਆ, ਓਕੇ ਦੀ।
ਉਹ ਦੇਖ ਉਹਨੇ ਮੈਂ ਫੋਟੋ ਤੇ ਲਾਈਟ ਪਊ ਗਿਆ, ਬੰਦ ਕਰਕੇ ਦੇਖ।
ਠੀਕ ਆ ਜੀ।
ਹੈਂ ਦੇਖ।
ਸੈੱਟ ਆ, ਸੈੱਟ ਆ ਜਮਾ, ਲੋਟ ਆ, ਲੋਟ ਆ। ਗੱਗੂ ਤੂੰ ਦੱਸ ਵੀ ਜੱਚਦੀ ਆ?
ਹਾਂ ਵਧੀਆ।
ਹੈਂ?
ਓਏ ਗਿੱਲਾ ਕੱਪੜਾ।
ਅਰੇ ਬੋਲਦਾ ਨਹੀਂ ਉਹ ਗੱਗੂ, ਪਤਾ ਨਹੀਂ ਗੁੱਸਾ ਹੀ ਲਾ ਲਾ ਮੈਨੂੰ ਤਾਂ। ਹੈਂ? ਇਹ ਬੰਦਾ ਕਹਿੰਦਾ ਕੈਂਚੀਆਂ ਤੇ ਨਹੀਂ ਗਿਆ ਨਾਲ। ਹੈਂ? ਉਹਨੇ ਬਾਈ ਗੱਲਾਂ ਕਰਦੇ ਪੂਰੀਆਂ ਡਰਾਵਣੀਆਂ, ਕਹਿੰਦੇ ਡਰ ਤਾਂ ਪੂਰਾ ਲੱਗਦਾ, ਕਹਿੰਦੇ ਸਿਵਿਆਂ ਕੋਲ ਬਹਿ ਗਿਆ।
ਆਹ ਲੱਗੇ ਬਹੁਤ ਬੁਰੀ, ਬਹੁਤ ਬੁਰੀ ਹੋਈ।
ਚੱਬੂ ਬਾਈ ਚੱਬੂ, ਇੰਨੀਆਂ ਗੱਲਾਂ ਨਾ ਸੁਣਾ ਡਰਾਵਣੀਆਂ, ਡਰ ਲੱਗਦਾ।
ਭੱਜਿਆ।
ਆਹ ਦੇਖ ਲਾ, ਸਿਵਿਆਂ 'ਚ ਜਾਂਦੇ ਇੱਧਰ ਤੇ ਇੱਧਰ ਆਪਣੇ ਗੱਗੂ ਵਰਗਾ ਆਇਆ ਪਿਆ। ਚੱਲ।
ਹਰ ਮਨੋਕਾਮਨਾ ਪੂਰੀ ਕਰ।
ਬਸ ਠੀਕ ਆ। ਗੱਗੂ ਦੀ
ਆ ਫੋਟੋ ਦਿਖਾ ਦੇ। ਜਿਹੜਾ ਦੂਜਾ ਹਾਰ ਆ ਉਹ ਆਪਾਂ ਥੱਲੇ ਲਾ ਦਾਂਗੇ।
ਮੁੰਡੇ ਕਹਿੰਦੇ ਹੁਣ ਤਿਆਰ ਕਰਦੇ ਆ ਪ੍ਰਭਾਤ ਫੇਰੀ ਦੀ। ਟਾਈਮ ਮੇਰੇ ਹਿਸਾਬ ਨਾਲ ਹਜੇ ਨੌ ਕੁ ਵਜੇ ਆ, ਸਾਢੇ ਕੁ ਨੌ। ਤੇ ਇੱਧਰ ਆਪਣੇ ਪਕੌੜੇ ਤਿਆਰ ਕੀਤੇ ਆ ਮੁੰਡੇ ਪੂਰੇ। ਓਕੇ ਦੀ ਰਿਪੋਰਟ ਆ। ਹਲਵਾਈ ਬਾਗੇ ਸੀ ਤੇ ਸਪੀਕਰ ਤਾਂ ਲਿਆ ਐ ਨਾ ਨਹੀਂ ਹਜੇ ਰੰਗ ਨਾ ਲਾਈ ਦੇ ਕੋਈ, ਉਹਨੂੰ ਦੱਸ ਦੀ ਮਾੜਾ ਕੁ ਗੱਗੂ ਨੂੰ। ਆਹ ਇੱਥੇ ਗੱਗੂ ਵਰਗੇ ਨੇ ਲਾਉਂਦੇ ਆ, ਤਿਆਰੀ ਕਰਦੇ ਆ ਪੂਰੀ। ਚਲ ਮੱਗਰ ਅੱਗ ਲੱਗੇ ਵਾ ਇੱਧਰ ਕਿੰਦੀ ਲਿਆ ਪਟਾਸ ਬਾਈ। ਹਾਂ ਬਸ ਠੀਕ ਆ, ਓਕੇ ਦੀ ਰਿਪੋਰਟ ਆ। ਤੇ ਇੱਧਰ ਕਿਉਂ ਜੱਸੀ ਦੇ ਦੇਤਾ ਵੀ ਪਰਨਾ ਕਿਸੇ ਦਾ?
ਓਏ ਆ ਜਾ, ਆਪਾਂ ਜੰਟ ਲਾਈਏ।
ਜੁੰਟ ਲਵਾ ਲਵਾ ਇਹਦੇ ਨਾਲ ਜੁੰਟ ਬੜਾ ਰੰਗ ਨਾਲ ਲਵਾ ਲਈ।
ਕਸਤਾ ਯਾਰ ਤਾਂ ਇਥੋਂ ਇਥੋਂ
ਸਾਜ਼ ਦਾ
ਕਰਤੀ ਲੱਖੀ ਤਿਆਰ।
ਬਿਲਕੁਲ ਗੱਗੂ ਤੋਂ ਹੀ ਲਾ- ਉਹ ਤੋਂ ਲੱਗਿਆ ਨਹੀਂ ਯਾਰ।
ਬਾਈ ਨੇ ਕਿਸੇ ਮੱਥਾ ਟੇਕਣਾ ਆਉਣਾ ਸੀ ਨਾ।
ਓਏ ਐਸੇ ਹੱਥ ਨਹੀਂ ਨਾ।
ਲਾਈ ਉਹ ਲਾਈ ਆ, ਉਹ ਤੋਂ ਲਾਈ।
ਸਾਡੇ ਮੁੰਡਿਆਂ ਨੇ ਬਸ ਤਿਆਰੀ ਖਿੱਚੀ ਪਈ ਆ, ਥੋੜੇ ਘ ਰਹਿ ਗਿਆ ਨਾਟ।
ਬਰਾਬਰ ਕਰ ਇੱਥੇ ਥੱਲੇ ਉਹ ਕਰਕੇ ਗੱਦਾ ਐ ਬਰਾਬਰ ਕਰ ਦਿਓ ਚੀਜ਼ ਨੂੰ, ਬਰਾਬਰ ਕਰਕੇ ਚੱਲ।
ਚੱਬੂ ਚੱਬੂ ਜੀ।
ਉਹਦਾ ਨੀਂਦ ਵਾਲਾ ਬੁਖਾਰ ਚੜ ਗਿਆ ਸੀ।
ਚੱਲ ਤਾਂ ਵਗ ਗਿਆ। ਪ੍ਰਭਾਤ ਫੇਰੀ ਦੀਆਂ ਚੱਲਦੀਆਂ ਹੋਈਆਂ ਤਿਆਰੀਆਂ ਤੇ ਸਾਡੀ ਬਾਬੇ ਨੇ ਡਿਊਟੀ ਲਾਈ ਆ। ਕਹਿੰਦਾ ਵੀ ਬਾਬੇ ਨਾਨਕ ਦੀ ਫੋਟੋ ਨੂੰ ਥੋੜਾ ਜਿਹਾ ਸਟੇਬਲ ਕਰਨ ਖਾਤਰ, ਸਹੀ ਕਰਨ ਖਾਤਰ, ਕਹਿੰਦਾ ਤਾਂ ਤੋਂ ਗਦਾਈਲੇ ਗਦੂਲੇ ਲੈ ਕੇ ਆਇਓ।
ਹਾਂ,
ਬਈ ਹਨੇਰਾ ਬਾਹਲਾ, ਇੱਕ ਧੁੰਦ ਵਾਲੀ ਆ, ਸਾਨੂੰ ਲੱਗ ਰਿਹਾ ਦੋਨਾਂ ਨੂੰ ਡਰ
ਇੱਕ ਡਰਾਉ ਇੱਕ ਡਰਾਉਲਾ ਵਾਲਾ ਬਈ ਗੈਰੀ ਤਾਂ ਇਹ ਇਹ ਬੰਦਾ ਡਰਾਉਂਦਾ।
ਵੀ ਫਲੈਸ਼ਾਂ ਲਾ ਲਾ ਲੈ ਜਾਂਦੇ ਆ।
ਚੱਲ ਹੁਣ ਲੰਗਰ ਸਾਹਿਬ ਤੋਂ ਆਪਾਂ ਜਾਂਦੇ ਉੱਥੇ ਚਲਾਉਣੇ ਆ ਕੀ ਬਣਦਾ। ਹੁਣ ਤਾਂ ਬਾਹਲੀ ਦੀਂਦਾ ਕੁਛ ਨਹੀਂ ਹੁਣ। ਚੱਲ ਆਪਾਂ ਹੁਣ ਜੀਪ ਵਾਲਿਆਂ ਕੋਲ ਹੀ ਚੱਲਦੇ ਆ, ਕੀ ਕਹਿੰਦੇ ਆ, ਵਿਚਾਰ ਕਰਦੇ ਆ। ਬੂ
ਤੈਨੂੰ ਪਲਾਸ ਨਹੀਂ ਦਿਸਿਆ ਓਏ?
ਹਾਂ, ਇਹਦੀ ਚੌਰਸ ਤੈਂ ਮਾਰੀ ਬਾਈ ਗਦਾਈਲੇ ਦੀ, ਜਿਹੜਾ ਥੱਲੇ ਰੱਖ।
ਤੱਕ ਪਹੁੰਚ ਗਿਆ ਜੱਸੀ ਕੰਮ ਯਾਰ।
ਬਸ ਆਪਾਂ ਮੋਹ ਕਰਦਾ, ਮੈਂ ਇੱਕ ਚੈੱਕ ਕਰਦਾ।
ਗੱਲ ਸਹੀ ਆ, ਇਹਨੂੰ ਤਾਂ ਨੂੰ
ਠੀਕ ਆ।
ਉਧਰ ਕਰੀ।
ਕਰਨਾ ਆਊ।
ਆ ਬੰਦੇ ਨੂੰ ਖਵਾਤੀ ਰੋਟੀ ਪਾਣੀ ਪ੍ਰਸਾਦਾ
ਇੱਥੇ ਜੇ ਕਰਾਂਗੇ ਫਿਰ ਕੰਨਾਂ 'ਚ ਪਵੇ ਸਿੱਧਾ ਮੂੰਹ ਤੇ।
ਹੈ ਉਹ ਜੱਸੀ, ਆ ਇਧਰਲੇ ਬੰਦੇ ਨੂੰ, ਤੇਰੇ ਸਾਥੀ ਨੂੰ
ਇਹਦੇ ਨੂੰ ਉਹਦਾ ਰੱਖਿਆ ਫਿਰਦਾ ਜਮਾਂ।
ਪੂਰਾ।
ਹਾਂ।
ਬਸ ਠੀਕ ਆ।
ਇਹ ਫੋਲੋ ਪੀਂਦਾ
ਇੱਧਰ ਪੁੱਛ ਕੇ, ਇਹਨੂੰ ਪੁੱਛ ਕੇ ਗੱਲ ਸੁਣੂਗਾ।
ਮੇਰਾ ਨੇ ਬਾਅਦ ਉਹ ਪੀਤਾ ਉਹਨਾਂ ਨੇ ਜਦੋਂ ਦਾ ਆਇਆ ਮੇਰੇ ਕੋਲ ਆਇਆ ਸੀ, ਮੈਨੂੰ ਲੱਗਦਾ ਬਾਰਾਂ ਸਾਢੇ ਬਾਰਾਂ ਇੱਕ ਵਜੇ
ਕਿਵੇਂ ਗੈਰੀ ਬਈ?
ਮੈਂ ਫੋਕਸ ਕਰਨਾ ਆ ਰਹੀ ਤੇ ਦੇਖ, ਲਾਈਟ ਪਾਉਣਾ ਮੈਂ ਆ ਲੈ ਬੰਦੇ ਨੂੰ
ਹੈ ਕਿ ਕੋਈ
ਆਏ ਇਧਰਲੇ ਤੇ ਕਰੀ।
ਇਧਰ ਲੈ
ਅੱਸੀ ਵੀਡੀਓ ਇਕੱਠੇ ਨਾ ਦੇ ਭੇਜਣ ਨੂੰ WhatsApp ਤੇ, ਹੁਣ ਤਾਂ ਜ਼ਰੂਰ ਕੱਢਿਆ ਹੋਇਆ ਸੀ ਵਿਚਾਰੇ ਦਾ।
ਦੇ ਦੇ ਮੈਂ ਆ
ਚੱਬੂ ਵਗ ਗਿਆ ਸੇਵਾ ਚ।
ਆ ਦੇਖੋ ਜੀ, ਬਾਜ ਵੀ ਰੱਖਿਆ ਹੋਇਆ ਸੀ।
ਬਸ ਠੀਕ ਆ।
ਲੈ ਲੈ ਚੈੱਕ ਕਰੂਗਾ।
ਤੇਰੀ ਵੀਡੀਓ ਬਣੀ ਨੀ? ਸਤਿ ਸ਼੍ਰੀ ਅਕਾਲ ਬਾਈ।
ਆਹਿਸਤਾ ਯਾਰ।
ਗੈਰੀ ਚਾਹ ਪੀਣਾ ਬਈ?
ਗਲਾਸ ਕਰਨਾ ਮੈਂ ਚਾਹ ਵੀ ਦੇ ਦੇ ਯਾਰ, ਗਲਾਸ ਛੋਟਾ ਦੇ ਮੈਨੂੰ ਯਾਰ, ਐ ਨਹੀਂ
ਚਾਹ ਪੀਣਾ ਗੈਰੀ? ਚਾਹ
ਤੂੰ ਤਾਂ ਦਿੱਤੀ ਨਹੀਂ ਭਾਈ ਨਾ ਚਾਹ, ਤੂੰ ਤਾਂ ਕੱਲਾ ਕੱਲਾ ਪੀ ਗਿਆ, ਕਿਸੇ ਤੋਂ ਹੋਰ ਖੋ ਕੇ ਪੀਤੀ
ਆਹ ਤਾਂ ਹਾਂ ਦੇ।
ਆਹ ਦੇਖ ਲੈ, ਖਾਲੀ ਗਲਾਸ ਆ ਬਾਈ ਜਮਾ।
ਆ। ਆ ਗਿਆ ਇੱਕ ਮਿੰਟ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਜੀ। ਜੱਸੀ ਕਿੰਨਾ ਕੁ ਰਹਿ ਗਿਆ ਕੰਮ?
ਵੀਰੇ ਮਿਸਤਰੀ ਕੋਲੇ ਖੜੇ ਬੰਦੇ ਨੂੰ ਤਾਂ ਹੌਸਲਾ ਹੀ ਹੋ ਜਾਂਦਾ,
ਬਸ ਆ ਜੌਂਟ ਦੇਖ ਲੈ ਚਲਾ ਕੇ ਬਸ ਆਪਾਂ ਬਈ।
ਬਾ ਓਕੇ ਆ ਬਾਕੀ
ਮਿਸਤਰੀ ਨੂੰ ਹੌਸਲਾ ਹੋ ਜਾਂਦਾ।
ਓਏ ਤਾਂ ਓਕੇ ਓਕੇ।
ਰਿਪੋਰਟ? ਲੋਟ ਲੱਖੀ ਹੈ
ਵਧੀਆ ਵਧੀਆ। ਲੱਖੀ ਦਾ ਯਾਰ ਉਹ ਹੁੰਦਾ ਥੋੜਾ ਜਿਹਾ ਦਾ।
ਕੀ ਤੇਜ਼ਾਬ ਬਣਿਆ ਹੋਇਆ?
ਹਾਂ, ਇਹਨੂੰ
ਇਹਨੂੰ ਦੇਣੀ ਪਊਗੀ ਇਹਨੂੰ ਤਾਂ। ਕਹਿ ਰੋ ਚਾਹ ਤਾਂ ਲਿਆ ਦੇ ਮਲੱਖੇ।
ਚਾਹ ਲਿਆਉਂਦਾ ਬਾਈ।
ਬਸ ਠੀਕ ਆ।
ਦੇਖੋ ਇਹ ਆ ਗਿਆ ਕਰੰਟ ਤੇ।
ਕਿਉਂ ਜੀ, ਤਿਆਰ ਹੋ?
ਲਾਉਂਦਾ ਵਾਲੀ ਤਾਜੀ।
ਹਾਂ, ਲੰਦਾ ਵਾਲੀ ਕਿਹੜੀ?
ਲਾਉਂਦਾ ਵਾਲੀ ਚਾਹ ਜੀ, ਲਾਉਂਦਾ ਵਾਲੀ ਚਾਹ ਵੀ, ਲਾਉਂਦਾ ਵਾਲੀ, ਲਾਉਂਦਾ ਵਾਲੀ।
ਠੀਕ ਆ,
ਇਹ ਲਾਉਂਦਾ ਵਾਲੀ ਤੇ ਤੈਨੂੰ ਰਾਫਾ ਚ ਪਾ ਕੇ।
ਲਿਆਈ ਬਈ ਗਲਾਸ। ਆ ਸੇਵਾ ਕਰਦਾ ਬਾਈ ਚਾਹ ਦੀ,
ਆ ਸੀ ਲੈ ਆਈ ਓਏ ਪੋਈ ਯਾਰ ਹਰਪੀ ਚਾਹ।
ਚਾਹ ਦੀ ਪੂਰੀ ਵਧੀਆ ਸੇਵਾ ਕਰਦਾ ਇਹ ਬੰਦਾ। ਲੋਟ ਆ ਬਾਈ, ਓਕੇ ਦੀ ਰਿਪੋਰਟ ਆ। ਬਸ ਠੀਕ ਆ। ਇੱਧਰ ਕਹਿੰਦੇ ਬਾਬੇ ਦੀ ਆਪਾਂ ਫੋਟੋ ਲਾਤੀ ਸੀ ਤੇ ਬਸ ਆਪਣੇ ਫੁੱਲ ਲਾਏ ਪਏ ਆ। ਇੱਧਰ ਕਹਿੰਦੇ ਅੱਜ ਗੁੱਸੇ ਦਾ ਮੁੰਡਾ, ਉਹਨਾਂ ਬਾਅਦ ਤੋਂ ਦੇਖਾਂਗੇ। ਇਹ ਮੁੰਡੇ ਹੁਣ ਆਪਾਂ ਆ ਗਏ ਸੀ ਗੁਰਦੁਆਰੇ। ਕਿਵੇਂ ਬਾਈ, ਲੋਟੋ?
ਹਾਂਜੀ ਬਾਈ।
ਤੇ ਅੱਗ ਸੇਕ ਰਹੇ ਹੋ ਹੈ?
ਹਾਂਜੀ।
ਹਲਵਾਈ ਆ ਗਏ ਬਸ।
ਹਾਂ ਹਾਂ ਆ ਗਏ।
ਠੀਕ ਆ ਠੀਕ ਆ। ਕਿੰਨਾ ਕੁ ਕੰਮ ਆ? ਬਸ ਠੀਕ ਆ। ਕਿਉਂ ਗੋਲੂ ਲੋਟਾ ਪਾਲਕੀ ਤੋਂ ਲਾਤੇ ਹੈ ਫਿਰ ਸਾਰੇ ਫੁੱਲ। ਠੀਕ ਆ। ਹੋਰ ਬਈ? ਤੇ ਬਸ ਆਪਣਾ ਇੱਥੇ ਤੱਕ ਹੀ ਆਪਾਂ ਹਾਂ। ਇੱਧਰ ਸੇਵਾਦਾਰ ਕਰ ਰਹੇ ਆ ਬਹੁਤ ਸੇਵਾ ਜੀ। ਤੇ ਇਹ ਤੋਂ ਬਾਅਦ ਆਪਾਂ ਦੇਖਦੇ ਆ ਇੱਥੇ ਆਏ ਤਾਂ ਰਾਤ ਨੂੰ ਰਾਤ ਨੂੰ ਬਣਾਵਾਂਗੇ ਬਾਕੀ ਬਲੌਗ। ਹਾਂਜੀ ਮੁੰਡੇ, ਹੁਣ ਆਪਾਂ ਕਹਿੰਦੇ ਦੁੱਧ ਲੈਣ ਆ ਗਏ ਸੀ। ਕਿੰਨੇ ਲੈ ਕੇ ਆਉਣਾ, ਕਿੰਨੇ ਕਿਲੋ?
ਪੰਜ ਕਿਲੋ।
ਹੈਂ?
ਪੰਜ ਕਿਲੋ।
ਪੰਜ ਕਿਲੋ ਕਹਿੰਦੇ ਗੁਰਵਿੰਦਰ ਦੀ ਡੈਰੀ ਤੋਂ ਲੈ ਕੇ ਆਣਾ। ਤੇ ਹੁਣ ਚੱਲਦਾ ਗੁਰਵਿੰਦਰ ਦੀ ਡੈਰੀ ਤੇ। ਧੁੰਦ ਕਹਿੰਦੇ ਬਹੁਤ ਆ, ਠੰਡ ਪੂਰੀ ਲੱਗੀ ਜਾਂਦੀ ਆ। ਗੁਰੂ ਘਰ ਕਹਿੰਦੇ ਇੱਥੋਂ ਬਹੁਤ ਘੱਟ ਨਹੀਂ ਦਾ।
ਡੈਰੀ ਤੇ ਜਾ ਕੇ ਮਿਲਦੇ ਆ।
ਤੇ ਬਾਕੀ ਆਪਾਂ ਡੈਰੀ ਜਾ ਕੇ ਹੁਣ ਤੁਹਾਨੂੰ ਦਿਖਾਉਣਾ। ਦੁੱਧ ਲੈਣ ਆ ਗਏ ਸੀ, ਇਹ ਆਪਣੇ ਯਾਰਾਂ ਦੀ ਡੈਰੀ ਆ। ਤੇ ਇੱਧਰ ਮਠਿਆਈ ਦਾ ਕੰਮ ਚੱਲਦਾ।
ਪੰਜ ਕਿਲੋ ਵੱਧ ਪਾਉਣ ਦੇ ਇੱਥੇ।
ਕਹਿੰਦੇ ਰਾਮਬਾਦ ਦਾ ਕਰਕੇ ਨਾ ਦੁੱਧ ਹੀ ਵੱਧ ਪਾਤਾ ਮੁੰਡੇ ਨੇ, ਯੋਗਦਾਨ ਪੂਰੇ ਵਧੀਆ ਕਰਦਾ ਹੈ। ਕਿਉਂ ਮੰਗੂ?
ਜਮਾ ਓਕੇ ਰਿਪੋਰਟ।
ਚੱਲ ਬਈ, ਚੱਲ ਠੀਕ ਆ।
ਧੰਨਵਾਦ।
ਰਾਮੂ ਵਰਗੇ ਵੀ ਆ ਗਏ ਬਈ। ਬਾਲਾ ਸੰਦੇਹਾ ਨਹੀਂ ਆ ਗਏ? ਬਾਲਾ ਸੰਦੇਹਾ ਆ ਗਏ ਜੀ, ਸੰਦੇਹਾ ਆ ਗਈ ਸੰਦੇਹਾ।
ਸੁਨੇਹਾ ਉਹ ਲੈ।
ਹੈਂ?
ਕੰਮ ਦਾ ਹੁਣ ਚੱਲਿਆ।
ਰਾਮੂ ਨੇ ਲੇਟ ਕਰਾ ਦੇ।
ਕੰਮ ਦਾ ਤੜਕੇ ਤੇ ਚੱਲੀ ਜਾਂਦਾ।
ਰਾਮੂ ਬਈ ਤੂੰ ਲੇਟ ਕਰਾਉਣਾ ਕੰਮ ਦਾ।
ਨਾ, ਕੰਮ ਤਾਂ ਹੁਣ ਚੱਲੂ ਜੀ।
ਦੇਖ ਤਾਂ ਲੈ, ਉੱਧਰ ਦੇਖ,
ਕਹਿੰਦਾ ਰੋ- ਕਹਿੰਦਾ ਰੋਟੀ ਖਾ ਕੇ ਚੱਲਾਂਗੇ ਕਹਿੰਦਾ।
ਦੇਖ ਲੈ ਬਈ, ਕਹੇ ਆ ਰਾਮੂ ਆ ਗਿਆ।
ਰੋਟੀ ਰੋਟੀ ਖਾ ਕੇ ਆਇਆ।
ਚੱਲ ਹੁਣ ਲਾ ਲਓ ਕੰਮ ਤੇ।
ਪ੍ਰਸਾਦਾ ਸਾਹਿਬ ਕੀ ਲੈ ਕਰੀਏ, ਕੀ ਕਰੀਏ?
ਹੁਣ ਅਸੀਂ ਦੁੱਧ ਲਿਆਈਏ, ਉਹ ਲਿਆਉਣਾ ਚਾਹ ਨੂੰ ਵੀ।
ਤੇ ਦੁੱਧ ਕੀ ਲੈਣਾ?
ਇੱਧਰ ਕਰਾਓ ਸੇਵਾ, ਲਿਆਉਣਾ ਘਰੋਂ ਵੀ ਲਿਆਉਣਾ।
ਘਰੋਂ ਲਿਆ।
ਆ ਗਏ ਬਈ ਸੇਵਾ ਦਾ। ਐ ਤਾਂ ਦੇਖ ਲੈ, ਨਾਲੇ ਬੰਦੇ ਲੇਟ ਆਇਆ, ਸੇਵਾ ਪੂਰੀ ਕਰਦੇ ਤਨੋਂ ਮਨੋਂ। ਹਨਾ ਰਾਮੂ ਬਈ? ਇੱਧਰ ਝਾਕੀ ਮਾੜਾ ਕਾ।
ਸੇਵਾ ਦਾ ਹੀ ਫੁੱਲ ਦੀ ਕਰਦੇ।
ਬਾ ਠੀਕ ਆ। ਕਿਵੇਂ ਦੀਪ ਲਿਆ ਸਕਾਈ ਸਕਾਊਟ?
ਲੈ ਬਈ ਲੈ, ਆਪਣੇ ਤਿਆਰੀ ਆ ਵੀਰੇ ਆਪਾਂ। ਸੱਠ ਸੌ ਲੈ ਕੇ ਆਏ ਸੀ ਆਪਾਂ।
ਬਾ ਠੀਕ ਆ, ਬਾ ਠੀਕ ਆ।
ਲੈ ਗਈਆਂ।
ਕਿੰਨੇ ਵਜੇ ਚਲਾਉਣੇ ਆ ਉਹ?
ਉਹ ਚਲਾਵਾਂਗੇ ਬਈ, ਇੱਕ ਵਜੇ ਚਲਾਵਾਂਗੇ ਬਈ।
ਬਾ ਠੀਕ ਆ। ਪਕੌੜੇ ਪੂਰੇ ਗਰਮ ਆ?
ਪੂਰੇ ਕਰਨਾ ਵੀਰੇ ਪੂਰੇ।
ਬਾ ਠੀਕ। ਕੱਚੇ ਕੱਢਤੇ ਕਿਰਾਂ ਤਾਂ ਬਾਈ ਦੂਆ ਪੱਕੇ ਕੱਢ ਦਾਂਗੇ। ਕਹਿੰਦੇ ਇੱਧਰ ਹਲਵਾਈ ਵੀਰ ਵੀ ਆਪਣੇ ਆਏ ਵੇ ਸੀ। ਕੰਮ ਓਕੇ ਆ ਇਹਨਾਂ ਦਾ। ਖਿੱਚ ਕੇ ਇੱਧਰ ਦੇਖਦੇ ਹੁਣ ਇਹਦੇ ਦਾ ਪਰਨਾ ਕੀ ਗੱਲ ਆ।
ਓਏ ਤੂੰ ਬੰਦ ਕਰ ਮੇਰਾ ਪਰਨਾ ਬੰਦ ਦੇ
ਉਹ ਬਈ ਪਰਨਾ ਡਿਮਾਂਡਾਂ ਹੀ ਵਾਲੀਆਂ ਕਰਦਾ ਤੂੰ।
ਡਿਮਾਂਡ ਮੈਂ ਮੈਂ ਇੱਕ ਕਰੀ ਤੇ ਤੂੰ ਉਹ ਨੀ ਪੂਰੀ ਹੋਈ।
ਨਾ ਨਾ ਨਾ, ਡਿਮਾਂਡਾਂ ਵਾਲੀਆਂ ਕਰਦਾ ਬਈ ਪੰਗੂ ਆ।
ਆ ਇੱਕ ਕਰੀ
ਹੁਣ ਦੇਖਣਾ ਕੀ ਬਣਦਾ। ਦੀਪ ਤੈਨੂੰ ਕੀ ਲੱਗਦਾ ਬਈ, ਬੰਨ ਦੇਣਗੇ ਅੱਜ?
ਨਹੀਂ ਨਹੀਂ ਬਈ, ਮੁਸ਼ਕਿਲ ਹੈਗਾ।
ਹੈਂ? ਕੰਮ ਮੁਸ਼ਕਲ ਆ।
ਮੁਸ਼ਕਿਲ ਆ
ਅੱਖਾਂ ਦੀ ਦੀਦੀ ਦੀ ਢਿੱਲੋਂ ਦੀ ਆ, ਪੰਗੂ ਦੀ ਆ, ਸੱਚ ਲੱਗ ਰਿਓ ਪਤਾ
ਮੇਰਾ
ਆਇਆ ਵੱਢੀ ਜਾਂਦਾ ਬਈ ਇਹ।
ਹੈ। ਫਾਹਾ ਜਿਹਾ ਲੱਗਦਾ। ਕੁਰਸੀਆਂ ਸਾਈਡ ਕਰ ਦੋ ਕਹਿੰਦੇ ਮੁੰਡਿਓ, ਕਹਿੰਦੇ ਫਸਵਾਂ ਮੈਚ ਅੱਜ ਕਹਿੰਦੇ।
ਅੱਜ ਪਰਨੇ ਦਾ ਕੰਪੀਟੀਸ਼ਨ ਹੋਣਾ, ਦੇਖਦੇ ਕਿਹੜਾ ਕਾਮਯਾਬ ਹੁੰਦਾ।
ਬਾ ਠੀਕ ਆ। ਇੱਧਰ ਆ ਗਿਆ ਮੱਗਰ, ਇਹਨੇ ਕਹਿੰਦੇ ਬੰਨਿਆ ਸੀ, ਲੋਟ ਨਹੀਂ ਆਇਆ।
ਫੇਰ ਆ ਕਹਿੰਦਾ ਮੈਂ ਸ਼ਰਤ ਲਾਉਣਾ ਪਰਨੇ ਨਾਲ ਆਟਾ ਆਤਾ ਨਾ ਫੇਰ ਅਗਲੇ ਨੇ।
ਓਏ ਸ਼ਰਤ ਤਾਂ ਲਾਈ ਆ, ਡਿਮਾਂਡ ਵਾਲੀ ਆ ਪੰਗੂ ਦੀ।
ਵੀਰੇ ਮੰਨਿਆ ਨਹੀਂ, ਮੰਨਿਆ ਇਹਨੇ, ਸਹੀ ਵਧੀਆ ਬੰਨਿਆ ਸੀ।
ਹਾਂ ਚਾ ਦੇਖਦੇ ਆ ਹੁਣ ਕੀ ਬਣਦਾ ਇਹਦਾ। ਉਹ ਆਇਆ ਫਿਰ ਰਾਮੂ ਨੂੰ ਕੁਛ ਕਰ ਦਿੱਤਾ ਜਾਊਗਾ।
ਪੰਗੂ ਲੱਗ ਜੂ ਪਤਾ?
ਦੇਖਦੇ ਆ।
ਬਸ ਠੀਕ ਆ, ਲੱਗ ਜੂ ਪਤਾ ਕੀ ਕਹਿੰਦਾ।
ਨਹੀਂ ਫਿਰ ਲੱਖੀ ਨੂੰ ਦੁਬਾਰਾ ਉਹ ਕਰਾਂਗੇ, ਲੱਖੀ ਫੋਰਮੈਨ ਫੇਰ ਆਊ।
ਅੱਛਾ ਲੱਖੀ ਨੂੰ ਦੁਬਾਰਾ ਹੈ ਫੇਰ, ਗਲਤ ਗੱਲ ਹੈ ਤਾਂ ਫੇਰ।
ਮੌਕਾ ਲੱਖੀ ਨੂੰ ਦੁਬਾਰਾ ਦਿੱਤਾ ਜਾਊਗਾ।
ਬਸ ਠੀਕ ਆ।
ਨਹੀਂ ਫਿਰ ਤਾਂ ਰਮਾਲ ਬੰਨੇ ਜਾਊਗਾ ਤੇ ਹੋਰ ਕੁਝ ਨਹੀਂ। ਲਾ ਟਾਲਰ ਬਾਹਲਾ
ਦੂਆ ਆਪਾਂ ਸਾਰਿਆਂ ਵਧੀਆ ਇਹਦੇ ਰਮਾਲ ਹੀ ਬੰਨ ਦਾਂਗੇ ਬਾਈ।
ਲਾ ਟਾਲਰ ਵੀ ਬਾਹਲਾ
ਇਹ ਰਮਾਲ ਵਾਲੇ ਬੰਦੇ ਆ, ਇਹ ਦਮਾਲੇ ਇਹਦੇ ਟਿਕਣ ਵਾਲਾ ਹੈ ਨਹੀਂ, ਇਹਦੇ ਡਿਮਾਂਡਾਂ ਵਾਲੀਆਂ ਆ ਬੰਦੇ ਦੀਆਂ, ਇੰਨੀਆਂ ਡਿਮਾਂਡਾਂ ਪੂਰੀਆਂ ਨਹੀਂ ਹੋਣੀਆਂ ਇਹ।
ਆ। ਮੇਰਾ ਸਾਹ ਦੇਖੀ
ਚੱਲ ਕੋਈ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਗਲੇ ਬੁਲਾ ਅਗਲੇ ਚ ਬਣਾਵਾਂਗੇ।
ਕੋਈ ਨਾ, ਮੇਰਾ ਫੋਨ ਹੀ ਬਣੇ ਕਰ ਦੂੰ ਹੈ ਓਏ।
ਹਾਂ ਬਾਈ ਕੀ ਬਣਿਆ? ਸੈੱਟ ਆ ਹੁਣ ਪੰਗੂ?
ਬੰਨਿਆ ਗਿਆ ਸੱਟੀ ਆ।
ਐ ਦੱਸ ਹੁਣ ਫੇਰ ਆਣਾ ਇਹ।
ਹੈਂ ਬੰਨਿਆ ਕਿਹਨੇ ਹੁਣ ਐ ਦੱਸ।
ਓਕੇ ਰਿਪੋਰਟ ਆ। ਆਹ ਦੇਖ ਰਾਮੂ ਨੇ ਤੇ ਆਹ ਨਾਲ ਲੱਕੀ ਬਾਈ।
ਬਸ ਠੀਕ ਆ। ਇਹ ਤਾਂ ਕਹਿੰਦੇ ਐਂਡ ਤੇ ਆਇਆ ਜਮਾ ਪੂਰਾ ਟੋਟਣ ਵੀ ਕਹਿੰਦੇ ਹੁਣ ਢੱਕਤਾ ਇਹਦੇ ਕੰਨ ਵੀ।
ਸਾਲਿਆਂ ਨੇ ਬਣਾਈ ਇੱਕ ਮਿੰਟ
ਸਾਡਾ ਬਾਈ ਪੰਗੂ ਬਸ ਠੀਕ ਆ।
ਜਮਾ ਓਕੇ ਬਈ।
ਬਾਈ ਆਪਣੇ ਨਾਲ ਹੀ ਆਇਆ, ਵਿਆਹ ਕਹਿੰਦੇ ਇੱਥੇ ਆਏ ਇਹਦੇ। ਤਾਂ ਇੱਧਰ ਕਿੰਦੀ ਯਾਰ ਗਿਆ ਮੱਗਰ ਮਿਸਤਰੀ ਤੋਂ ਹੋਇਆ ਨਹੀਂ ਕੰਮ ਲੋਟ, ਉਹ ਨਹੀਂ ਕੀਤਾ ਇਹ ਰਾਮੂ ਨੇ।
ਇਹਨੂੰ ਫੜਾਉ ਮੈਂ ਕਿ ਮੈਂ ਇਹਨੂੰ ਲੱਕੀ ਨੂੰ।
ਬਸ ਠੀਕ ਆ। ਕਾ ਲੋਟ ਆ ਹੁਣ ਪੰਗੂ?
ਲੋਟ ਆ ਬਈ, ਜਮਾ ਲੋਟ ਆ।
ਬਸ ਠੀਕ ਆ। ਆਹ ਬਾਜ ਜੀ ਤੇਰੇ ਵਿੱਚ ਕਰਨ ਵਾਲੇ ਮੇਰੇ ਹਿਸਾਬ ਨਾਲ, ਬਾਜ ਨਾ ਕਰਦੇ ਆ ਤੇ ਬਾਜ ਆਏ ਇਹਦੇ ਕੋਲ।
ਲੱਕੀ ਇਹਦਾ ਪਰ ਹਟ ਕੇ ਬਾਈ ਦਾ।
ਦੀਪ ਦੀਪ ਮਿਲਿਆ ਮੈਨੂੰ, ਕਹਿੰਦਾ ਵੀ
ਗੈਰੀ ਵੀ ਆ ਗਏ। ਹੋਰ ਜੀ ਲੋਟੋ ਜੀ?
ਬਾਈ ਜੀ ਮੈਂ ਤੁਹਾਨੂੰ ਕਲੈਬ ਕੀਤੀ ਹੈਗੀ ਇੰਸਟਾ ਤੇ, ਤੇ ਮੈਨੂੰ ਕਲੈਬ ਐਕਸੈਪਟ ਕਰੋ ਮੇਰੀ।
ਠੀਕ ਆ ਜੀ, ਠੀਕ ਆ ਜੀ, ਜ਼ਰੂਰ ਜ਼ਰੂਰ ਜ਼ਰੂਰ।
ਹਾਂ ਉਹ ਬਾਈ ਮੈਨੂੰ ਤਾਂ ਪਤਾ ਹੀ ਨਹੀਂ ਸੀ।
ਇੰਨਾ ਲੇਟ ਹੋ ਗਏ ਬਾਈ? ਚੱਲ ਕੋਈ ਇੱਧਰ ਬੈਠਾ ਸਾਰੇ ਆ ਜਾ। ਠੀਕ ਆ। ਪੱਪੂ ਬਾਈ ਵੀ ਆ ਗਿਆ ਸੀ ਆਪਣੇ ਨਾਲ ਤੇ ਗੈਰੀ ਵੀ ਆ ਗਿਆ ਸੀ।
ਉਦੋਂ ਪਹਿਲਾਂ ਦਾ ਬਣਾ ਦੇ ਮਿੰਟ ਕਰਕੇ ਕੱਲ ਆਪਾਂ ਖਾਣੇ ਦਾ ਕਰਦਾ।
ਕਹਿੰਦੇ ਮੁੰਡੇ ਹੁਣ ਪੂਰੀ ਤਿਆਰੀ ਆ, ਬਸ ਆਪਾਂ ਤੁਰਦੇ ਆਂ, ਅਰਦਾਸ ਹੋ ਜਾਂਦੇ। ਤੇ ਉਹ ਜੱਸੀ ਕਰੋ ਤੁਰਨਾ, ਕਰੋ ਤੁਰਨਾ।
ਹੈ ਢਾਈ ਵਜੇ ਬਾਈ।
ਬਸ ਠੀਕ ਆ। ਭੰਗੂ ਵਰਗੇ ਸਾਰੇ ਤਿਆਰ ਆ ਇੱਧਰ ਆਪਣੇ। ਆ ਬਚਨੀ ਆਇਆ ਹਰਮੀਤ ਸਿੰਘ। ਬਾਲਾ ਮਹਿੰਗਾ ਫੋਨ ਆ ਬਾਈ। ਬਸ ਠੀਕ ਆ। ਤਿਆਰੀ ਕਰਤੀ ਇੱਧਰ ਆਪਣੀ ਜੀਪ ਦੀ ਤੇ ਬਸ ਕਰਦੇ ਆ ਬਸ ਇੱਕ ਦੋ ਮਿੰਟਾਂ ਤੱਕ ਇੱਧਰ ਅਰਦਾਸ ਹੋ ਕੇ ਬਸ ਇਹ ਬਾਅਦ ਤੁਰਾਂਗੇ। ਆ ਜੱਗੀ ਪ੍ਰਧਾਨ ਆ ਗਏ। ਕਰਿਆ ਮੁੰਡੇ ਪਟਾਸਾਂ ਵਾਲੇ ਆ ਗਏ, ਪਾ ਲਓ ਪਟਾਕੇ ਬਾਈ।
ਪਾਵਾਂਗੇ।
ਬਸ ਠੀਕ ਆ। ਆ ਫੁੱਟਬਾਲ ਦੇ ਖਿਡਾਰੀ ਆਪਣੇ ਦਾ। ਇੱਧਰ ਮੁੰਡੇ ਬਸ ਝਾੜੂ ਲਾਈ ਜਾਂਦੇ ਸੀ, ਧੁੰਦਲਾ ਕਰਕੇ ਘੱਟ ਹੀ ਦਿੰਦੇ ਆ ਮੁੰਡੇ ਲੱਗੇ ਵਾ ਝਾੜੂ ਤੇ ਸੇਵਾ ਕਰਨ ਇਹ। ਇੱਧਰ ਚੋਬਰ ਵੀ ਕਹਿੰਦੇ ਪਟਾਕੇ ਚਲਾਈ ਜਾਂਦੇ ਆ, ਪੂਰੀ ਗੱਲਬਾਤ ਆ। ਤੇ ਇੱਧਰ ਆਪਣੀ ਸੇਵਾ ਚੱਲ ਰਹੀ ਆ, ਆਉਂਦੀ ਆ। ਉੱਧਰ ਕਹਿੰਦੇ ਪਾਲਕ ਖੀਰ ਪਾਉਂਦੀ ਆ ਕਹਿੰਦੇ। ਤੇ
ਕੱਢਦੇ ਅੱਗ, ਫਾਇਰ ਕੱਢ ਰਹੇ ਆ।
ਲਓ ਜੀ, ਕਹਿੰਦੇ ਪ੍ਰਭਾਤ ਫੇਰੀ ਤੋਂ ਬਾਅਦ ਆ ਪਟਾਸ ਪਿੱਛੇ ਲੜ ਪਏ ਬੰਦੇ। ਆਏ ਹਾਏ, ਆ ਚਲਾਉ ਗੈਰੀ ਆ। ਏ ਏ ਓਏ ਓਏ ਚੱਕ ਦੀਪ ਚਲਾ ਲੈ ਫੁੱਲ ਬਾਈ।
ਓਏ ਆ ਦੇਖਿਓ ਸਾਰੇ, ਆ ਦੇਖਿਓ, ਆ ਦੇਖੋ, ਆ ਦੇਖੋ ਓਏ ਓਏ।
ਕਹਿੰਦੇ ਪਟਾਸ ਪਿੱਛੇ ਲੜਨ ਲੱਗ ਗਏ। ਗੈਰੀ
ਆ ਤਾਂ ਦੇ ਯਾਰ ਇਹਦੇ।
ਹਾਂ, ਆ ਦੇਖ, ਉਹ ਤਾਂ ਲੈ ਕੇ ਨਹੀਂ ਆਇਆ। ਓਏ ਓ ਬੇਇੱਜ਼ਤੀ ਕਰਾਤੀ ਓਏ।
ਉਹ ਜਾਣ ਕੇ ਪਟਾਸ ਆ ਓਏ, ਇੱਕ ਚਲਾ ਲਾਂਗੇ।
ਓਏ।